ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਤੇ ਖਾਸ ਕਰਕੇ ਮੌੜ ਬਲਾਕ ਦੇ ਜਿੰਨੇ ਵੀ ਸਾਡੇ ਕਿਸਾਨ ਆਗੂ, ਵਰਕਰ ਸਾਹਿਬਾਨ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਜਿਹੜਾ ਲਗਾਤਾਰ 11 ਫਰਵਰੀ ਤੋਂ ਖਨੌਰੀ ਬਾਰਡਰਾਂ ਦੇ ਮੋਰਚੇ ਚੱਲ ਰਹੇ ਹੈ, ਉਹਨੂੰ 31 ਤਰੀਕ ਨੂੰ ਜਿਹੜਾ 200 ਦਿਨ ਪੂਰਾ ਹੋਣ ਜਾ ਰਿਹਾ ਹੈ। ਇਸ ਕਰਕੇ ਆਪਾਂ ਜਥੇਬੰਦੀ ਵੱਲੋਂ, ਦੋਨਾਂ ਫੋਰਮਾਂ ਵੱਲੋਂ ਸਾਂਝਾ ਪ੍ਰੋਗਰਾਮ ਰੱਖਿਆ ਹੋਇਆ ਹੈ ਕਿ ਜਿਹੜੇ ਸਿੰਘੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ, ਤੇ ਖਾਸ ਕਰਕੇ ਆਪਾਂ ਨੂੰ ਖਨੌਰੀ ਬਾਰਡਰ ਤੇ ਜਿਹੜੀ ਕਾਲ ਹੈ, ਉਹ ਤੇ ਆਪਾਂ ਫੁੱਲ ਚੜ੍ਹਾਈਏ। ਸਾਰੇ ਬਲਾਕ ਦੇ ਵਰਕਰਾਂ ਨੂੰ, ਆਗੂਆਂ ਨੂੰ ਦੁਬਾਰਾ ਫਿਰ ਬੇਨਤੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਆਪਾਂ ਉੱਥੇ ਆਪੋ ਆਪਣੇ ਪਿੰਡਾਂ ਚੋਂ ਵਹੀਕਲ ਲੈ ਕੇ, ਕਿਸਾਨਾਂ ਨੂੰ ਲੈ ਕੇ ਉਸ ਬਾਰਡਰ ਤੇ ਪਹੁੰਚੀਏ ਤੇ ਆਪਾਂ ਜਿਹੜਾ 200 ਦਿਨ ਪੂਰਾ ਹੋਣ ਤੇ ਇਹ ਪ੍ਰੋਗਰਾਮ ਰੱਖਿਆ ਹੋਇਆ ਹੈ ਤੇ ਮੰਗਾਂ ਜਿਹੜੀਆਂ ਉਹ ਤੁਹਾਡੀਆਂ ਮੰਨਣ ਦੇ ਨੇੜੇ ਲੱਗੀਆਂ। ਜਿੰਨਾ ਆਪਾਂ ਵੱਧ ਤੋਂ ਵੱਧ ਇਹ ਯੋਗਦਾਨ ਪਾਈਏ, ਕਿਸਾਨਾਂ ਨੂੰ ਜਾਗਰਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।